ਮਹਾ ਧਰਾਰਾ ਮੁਸਰਪਿਆਮੀ ਜੋ ਬੋਲਸ ਹੋਰ ਆਈ ਮੇਰਾ ਸ਼ਰਧ ਬਹੁਤ ਸ਼ਰਧ ਆਪਾਂ ਦੇ ਅੰਦਰ ਖਗਣੇਸ਼ ਨਾਮ ਦੇ ਸੰਸਾਰ ਤੁਧਾਰਾ ਲੋਕਾਂ ਦੇ ਮਨਾ ਹੋਣ ਰਾਣਿ ਸਹਾ ਮਨ ਸਹਾ ਮੁਸਰਪਿਆਮੀ ਬਪਦੀਸ਼ਟੀ ਧਰਾਈ ਨਮਸਮੀ ਮਹਾਦੇਵਾ ਨਮਸਮੀ ਬਾਬਾ ਜੀ ਜੈ ਭਾਰਤੀ ਸਾਉਂਡ ਬਹਰਾ ਜੀ ਜੈ ਮੇਰੇ ਨਾਲ ਹਰਤਾ ਕਰੋ ਕਹ ਜੀ ਕੁਝ ਨਹੀਂ ਇੱਕ ਮਿੰਟ ਰੁਕੋ ਜੀ ਮੈਂ ਤੇ ਉਹਨੂੰ ਕਰ ਲਾਂ ਦੋ ਇੱਕ ਮਿੰਟ ਪਾਜੀ ਬਸ ਲੈ ਉਹ ਮੜੇ ਜੇ ਹੱਥ ਬਰਸ ਥੋੜਾ I <laughs> not ਕਰ ਬੋਲਾ ਕਿਉਂ ਬੰਗੋਲਾ ਤੇਰੀ ਅੱਖ ਸੁਣ ਕੋਈ ਨਹੀਂ ਜਿਹੜੀ ਸ਼ੁਰੂ ਹੋਏ 25 ਸਾਲ ਪਹਿਲਾਂ ਹੀ ਸ਼੍ਰੀ ਅਜਲੇਸ਼ਵਰ ਮੰਦਰ ਕਾਰ ਸੇਵਾ ٹرسٹ ਨੇ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕੀਤੀ ਸੀ ਔਰ ਅੱਜ ਫੇਰ ਅਜਲੇਸ਼ਵਰ ਮੰਦਰ ਕਾਰ ਸੇਵਾ ٹرسٹ ਨੂੰ 25 ਸਾਲ ਬਾਅਦ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸ਼ਹਿਰ ਨੂੰ ਅਸੀਂ 1 ਮਹੀਨੇ ਤੋਂ ਹੀ ਪਹਿਲਾਂ ਹੱਥ ਜੋੜ ਕੇ ਪ੍ਰਾਰਥਨਾ ਕਰ ਰਹੀ ਸੀ ਕਿ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਸ਼ਾਮਲ ਹੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਿੰਨਾ ਕੇ ਸਲਾਬ ਹੈ ਸ਼ਹਿਰ ਦਾ ਕਿੰਨਾ ਕੋਨਾ ਦੇ ਮਨ ਚ ਉਤਸ਼ਾਹ ਹੈ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਵਾਸਤੇ ਔਰ ਮੈਂ ਬਹੁਤ ਅੱਜ ਖੁਸ਼ ਹਾਂ ਕਿਉਂਕਿ ਦੂਸਰੀ ਵਾਰ ਸਾਡੀ ਟੀਮ ਨੂੰ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਅਸੀਂ ਇਹ ਸਮਝਦੇ ਹਾਂ ਕਿ ਬਹੁਤ ਜਲਦੀ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਕੰਮ ਜਿਹੜਾ ਪੂਰਾ ਕਰ ਲਿਆ ਜਾਏਗਾ ਔਰ ਪਵਿੱਤਰ ਜਲ ਦੁਬਾਰਾ ਇਸ ਪਵਿੱਤਰ ਸਰੋਵਰ ਦੇ ਵਿੱਚ ਪਾ ਦਿੱਤਾ ਜਾਏਗਾ ਕਿੰਨੇ ਦਿਨ ਤੱਕ ਨਗਪਦ ਜਿਹੜੀ ਕਾਰ ਸੇਵਾ ਚੱਲੇਗੀ ਇਹ ਜਿਹੜਾ ਸਵਾਲ ਹੈ ਕੋਈ ਬੜਾ ਔਖਾ ਹੈ ਕਿਉਂਕਿ ਇਹ ਜਿਹੜਾ ਸਵਾਲ ਹੈ ਸਾਰੀ ਸੰਗਤ ਅੱਗੇ ਇਹ ਸਾਰਾ ਸੰਗਤ ਦੇ ਡਿਪੈਂਡ ਕਰਦਾ ਜਿੱਦਾਂ ਦਾ ਅੱਜ ਜਨਸਲਾਵ ਹੈ ਜੇ ਇਦਾਂ ਦਾ ਜਨਸਲਾਵ ਰਿਹਾ ਤੇ 1 ਮਹੀਨੇ ਦੇ ਵਿੱਚ ਵਿੱਚ ਅਸੀਂ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਨੂੰ ਸੰਪੂਰਨ ਕਰ ਸਕਾਂ ਮੈਂ ਸਾਰੀਆਂ ਸੰਗਤਾਂ ਨੂੰ ਅੱਜ ਬਹੁਤ-ਬਹੁਤ ਵਧਾਈ ਦੇ ਦਿੰਦਾ ਹਾਂ ਲੋਕਾਂ ਦਾ ਉਤਸ਼ਾਹ ਬੜਾ ਅਚਲੇਸ਼ਰ ਸਾਹਿਬ ਦੀ ਜਿਹੜੀ ਕਾਰ ਸੇਵਾ ਹੋ ਰਹੀ ਹੈ ਬਾਕੀ ਮੈਂ ਹਰ ਇੱਕ ਨੂੰ ਪ੍ਰਾਤਨਾ ਕਰਾਂਗੇ ਕਿ ਵੱਧ ਚੜ ਕੇ ਇਹਦੇ ਵਿੱਚ ਹਿੱਸਾ ਲਪਾਓ ਬੜਾ ਪ੍ਰੋਤਕ ਸਥਾਨ ਹੈ ਜਾਇਦਾ ਅੱਜ ਬਹੁਤ ਮੁਬਾਰਕ ਦਿਨੇ ਕਿ ਅਚਲੇਸ਼ਰ ਧਾਮ ਦੀ ਜਿੱਥੇ ਪਹਿਲਾਂ 50 ਸਾਲ ਪਹਿਲਾਂ ਪੰਜਾਬ 76 ਚੋ ਹੀ ਔਰਤ ਤੋਂ ਬਾਅਦ ਫਿਰ 25 ਸਾਲ ਬਾਅਦ ਹੋਈ ਔਰ ਐਡਾ ਪਵਿੱਤਰ ਦੇਣੇ ਕੇ ਅਜ 25 ਸਾਲ ਬਾਅਦ ਫਿਰ ਇਹ ਸੇਵਾ ਜਿਹੜੀ ਸ਼ੁਰੂ ਹੋ ਰਹੀ ਹੈ ਸਾਰੀਆਂ ਸੰਗਤਾਂ ਦਾ ਜਿੱਦਾਂ ਹਾੜ ਆਇਆ ਦਾ ਹੈ ਇਹ ਸੇਵਾ ਜਿਹੜੀ ਹੈ ਸ਼ਿਵ ਸ਼ੰਕਰ ਜੀ ਦੀ ਕਿਰਪਾ ਨਾਲ ਬਹੁਤ ਜਲਦੀ ਜਲਦੀ ਹੈ ਸੰਪੰਨ ਹੋਏਗੀ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ